ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਕੁਝ ਅਜਿਹੀਆਂ ਖਾਣ ਵਾਲੀਆਂ ਚੀਜ਼ਾਂ ਬਾਰੇ ਜਾਣਾਂਗੇ ਜਿਨ੍ਹਾਂ ਦਾ ਰਾਤ ਨੂੰ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਰਾਤ ਨੂੰ ਖਾਵਾਂਗੇ ਤਾਂ ਸਾਡੀ ਪਾਚਨ ਕਿਰਿਆ ਦੀ ਪਰੇਸ਼ਾਨੀ ਹੋ ਸਕਦੀ ਆ। ਇਹਦੇ ਨਾਲ ਨਾਲ ਸਾਡੀ ਨੀਂਦ ਵੀ ਡਿਸਟਰਬ ਰਹਿਣੀ ਸ਼ੁਰੂ ਹੋ ਸਕਦੀ ਆ। ਸੋ ਹੋਰ ਵੀ ਪਰੇਸ਼ਾਨੀਆਂ ਖੜੀਆਂ ਹੁੰਦੀਆਂ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਰਾਤ ਨੂੰ ਖਾਂਦੇ ਆ ਤਾਂ। ਸੋ ਇਹ ਜਾਣਕਾਰੀ ਨੂੰ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਚੀਜ਼ਾਂ ਏ ਜਿਨ੍ਹਾਂ ਦਾ ਰਾਤ ਨੂੰ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਦੋਸਤੋ, ਉਹਨਾਂ 'ਚ ਸਭ ਤੋਂ ਪਹਿਲਾਂ ਗੱਲ ਕਰਦੇ ਹਰੀਆਂ ਪੱਤੇਦਾਰ ਸਬਜ਼ੀਆਂ ਦੀ। ਦੋਸਤੋ, ਵੈਸੇ ਤਾਂ ਹਰੀਆਂ ਪੱਤੇਦਾਰ ਸਬਜ਼ੀਆਂ ਨੂੰ ਪੌਸ਼ਟਿਕ ਕਿਹਾ ਜਾਂਦਾ ਏ, ਹੁੰਦੀਆਂ ਵੀ ਆ ਪੌਸ਼ਟਿਕ, ਪਰ ਇਹਨਾਂ ਨੂੰ ਦਿਨੇ ਖਾਧਾ ਜਾਵੇ ਤਾਂ ਵਧੀਆ ਏ। ਇਹਨਾਂ ਦਾ ਰਾਤ ਨੂੰ ਪਰਹੇਜ਼ ਹੀ ਕਰਨਾ ਚਾਹੀਦਾ। ਉਹਦੇ ਪਿੱਛੇ ਕਾਰਨ ਆ ਦੋਸਤੋ, ਇਹ ਕਾਰਨ ਆ ਵੀ ਹਰੀਆਂ ਪੱਤੇਦਾਰ ਸਬਜ਼ੀਆਂ 'ਚ ਕਲੋਰੋਫਿਲ ਦੀ ਜਿਹੜੀ ਮਾਤਰਾ ਏ, ਕਲੋਰੋਫਿਲ ਨਾਂ ਦੇ ਹਰੇ ਰੰਗ ਦੇ ਪਦਾਰਥ ਦੀ ਮਾਤਰਾ ਜ਼ਿਆਦਾ ਹੁੰਦੀ ਆ। ਸੋ ਜਦੋਂ ਅਸੀਂ ਰਾਤ ਨੂੰ ਇਹਨਾਂ ਦਾ ਸੇਵਨ ਕਰਦੇ ਹਾਂ ਤਾਂ ਰਾਤ ਨੂੰ ਇੱਕ ਤਾਂ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਹੋ ਜਾਂਦਾ, ਭਾਵ ਸਾਡੀ ਜਿਹੜੀ ਪਾਚਨ ਕਿਰਿਆ ਉਹ ਧੀਮੀ ਪੈ ਜਾਂਦੀ ਆ। ਤੇ ਰਾਤ ਨੂੰ ਜਦੋਂ ਕਲੋਰੋਫਿਲ ਜ਼ਿਆਦਾ ਖਾਂਦੇ ਅਸੀਂ ਤਾਂ ਸਾਡੇ ਐਸਿਡਿਟੀ ਦੀ, ਤੇਜ਼ਾਬ ਦੀ, ਛਾਤੀ 'ਚ ਜਲਣ ਦੀ ਪਰੇਸ਼ਾਨੀ ਹੁੰਦੀ ਆ। ਸੋ ਕਦੇ ਵੀ ਪਾਲਕ ਹੋ ਗਈ ਜਾਂ ਮੇਥੀ ਹੋ ਗਈ, ਅਜਿਹੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਨੂੰ ਰਾਤ ਨੂੰ ਨਹੀਂ ਖਾਣਾ ਚਾਹੀਦਾ। ਸੋ ਇਹਨਾਂ ਨਾਲ ਸਾਡੀ ਨੀਂਦ ਵੀ ਉੱਡ ਸਕਦੀ, ਕਿਉਂਕਿ ਇਹਨਾਂ 'ਚ ਆਇਰਨ ਦੀ ਮਾਤਰਾ ਵੀ ਬਹੁਤ ਜ਼ਿਆਦਾ ਹੁੰਦੀ ਆ। ਸੋ ਇਹਨਾਂ ਦਾ ਪਰਹੇਜ਼ ਕਰਨਾ ਚਾਹੀਦਾ ਰਾਤ ਨੂੰ। ਤੇ ਦੋਸਤੋ, ਦੂਜੇ ਨੰਬਰ ਤੇ ਜਿਹੜੀ ਚੀਜ਼ ਆ ਜਿਹਦਾ ਰਾਤ ਨੂੰ ਪਰਹੇਜ਼ ਕਰਨਾ ਚਾਹੀਦਾ, ਉਹ ਹੈਗਾ ਸਲਾਦ। ਸਲਾਦ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ। ਫਾਈਬਰ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹਨੂੰ ਵੀ ਪਚਾਉਣਾ ਔਖਾ ਹੋ ਜਾਂਦਾ ਸਾਡੇ ਸਰੀਰ ਵਾਸਤੇ ਰਾਤ ਨੂੰ। ਸੋ ਜਿਹਦੇ ਨਾਲ ਸਾਡੀ ਪਾਚਨ ਕਿਰਿਆ ਕਹਿ ਲਓ ਵੀ ਧੀਮੀ ਪੈ ਜਾਂਦੀ ਹੈ ਰਾਤ ਨੂੰ। ਸੋ ਫਾਈਬਰ ਜਦੋਂ ਅਸੀਂ ਜ਼ਿਆਦਾ ਖਾਂਦੇ ਆ ਤਾਂ ਇਹ ਪਚ ਪਾਉਂਦਾ ਨਹੀਂ, ਉਵੇਂ ਹੀ ਸਾਡੇ ਪੇਟ 'ਚ ਪਿਆ ਰਹਿੰਦਾ ਏ, ਜਿਹਦੇ ਕਰਕੇ ਸਾਨੂੰ ਕਬਜ਼ ਦੀ ਪਰੇਸ਼ਾਨੀ ਹੋ ਸਕਦੀ ਆ, ਐਸਿਡਿਟੀ ਦੀ ਪਰੇਸ਼ਾਨੀ ਹੋ ਸਕਦੀ। ਸੋ ਸਲਾਦ ਦਾ ਰਾਤ ਨੂੰ ਪਰਹੇਜ਼ ਕਰਨਾ ਚਾਹੀਦਾ, ਜਾਂ ਤੁਸੀਂ ਇਹਨੂੰ ਸਵੇਰ ਵੇਲੇ ਖਾ ਸਕਦੇ ਆ ਜਾਂ ਦੁਪਹਿਰ ਦੇ ਖਾਣੇ ਨਾਲ। ਤੇ ਦੋਸਤੋ, ਨੰਬਰ 3 ਤੇ ਜਿਹੜੀ ਚੀਜ਼ ਦਾ ਅਸੀਂ ਪਰਹੇਜ਼ ਕਰਨਾ ਏ ਰਾਤ ਨੂੰ, ਉਹ ਹੈਗੀ ਆ ਦਹੀਂ। ਦੋਸਤੋ, ਦਹੀਂ ਦੇ ਵਿੱਚ ਹਿਸਟਾਮਿਨ ਜ਼ਿਆਦਾ ਰਿਲੀਜ਼ ਹੁੰਦਾ ਸਾਡੇ ਸਰੀਰ 'ਚ ਜਦੋਂ ਅਸੀਂ ਦਹੀਂ ਨੂੰ ਖਾਂਦੇ ਆ। ਸੋ ਦਹੀਂ ਨੂੰ ਖਾਣ ਨਾਲ ਜਿਹੜਾ ਹਿਸਟਾਮਿਨ ਪਦਾਰਥ ਬਣਦਾ ਸਾਡੇ ਸਰੀਰ 'ਚ, ਉਹਦੇ ਕਰਕੇ ਰੇਸ਼ੇ ਦੀ ਪਰੇਸ਼ਾਨੀ, ਬਲਗਮ ਜ਼ਿਆਦਾ ਬਣਦੀ ਆ। ਇਹਦੇ ਨਾਲ ਨਾਲ ਰਾਤ ਨੂੰ ਦਹੀਂ ਖਾਣ ਨਾਲ ਦੋਸਤੋ, ਨਵੀਆਂ ਸਟੱਡੀਜ਼ ਇਹ ਦੱਸਦੀਆਂ ਵੀ ਐਂਜਾਈਟੀ, ਡਿਪਰੈਸ਼ਨ ਦੀ ਪਰੇਸ਼ਾਨੀ ਵੀ ਵੱਧਦੀ ਆ ਤੇ ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਆ ਉਹਨਾਂ ਦੀ ਪਰੇਸ਼ਾਨੀ ਵੀ ਵੱਧ ਹੋ ਜਾਂਦੀ ਜੇ ਉਹ ਰਾਤ ਨੂੰ ਦਹੀਂ ਖਾਂਦੇ ਆ।
ਸੋ ਰਾਤ ਨੂੰ ਦਹੀਂ ਦਾ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਏ। ਤੁਸੀਂ ਦੁਪਹਿਰੇ ਦਹੀਂ ਖਾ ਸਕਦੇ ਜਾਂ ਸਵੇਰੇ ਖਾ ਸਕਦੇ। ਤੇ ਦੋਸਤੋ, ਰਾਤ ਨੂੰ ਫਰੂਟਸ, ਜਿਹੜੇ ਫਲ ਆ, ਉਹਨਾਂ ਦਾ ਵੀ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਫਰਕਟੋਜ਼ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਵੀ ਸਾਡੇ ਡਾਈਜੈਸ਼ਨ ਵਿੱਚ ਪ੍ਰੋਬਲਮ ਕ੍ਰੀਏਟ ਹੁੰਦੀ ਆ, ਸਾਡੇ ਐਸਿਡਿਟੀ ਜ਼ਿਆਦਾ ਬਣਦੀ ਆ, ਕਿਉਂਕਿ ਰਾਤ ਨੂੰ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਹੋ ਜਾਂਦਾ ਏ। ਸੋ ਫਰੂਟਸ ਦਾ ਵੀ ਰਾਤ ਨੂੰ ਪਰਹੇਜ਼ ਕਰਨਾ ਚਾਹੀਦਾ ਏ ਤੇ ਜ਼ਿਆਦਾ ਫਰਕਟੋਜ਼ ਰਾਤ ਨੂੰ ਜ਼ਿਆਦਾ ਲੈਣ ਕਰਕੇ ਸਾਡੀ ਨੀਂਦ ਵੀ ਉੱਡ ਜਾਂਦੀ ਆ, ਸੋ ਨੀਂਦ ਵਿੱਚ ਵੀ ਡਿਸਟਰਬੈਂਸ ਆਉਂਦੀ ਆ। ਸੋ ਰਾਤ ਨੂੰ ਕਦੇ ਵੀ ਫਰੂਟਸ ਸਾਨੂੰ ਨਹੀਂ ਖਾਣੇ ਚਾਹੀਦੇ। ਤੇ ਇਹਦੇ ਨਾਲ ਨਾਲ ਜਿਹੜਾ ਹੈਵੀ ਮੀਲ ਆ, ਭਾਰਾ ਭੋਜਨ ਆ, ਜ਼ਿਆਦਾ ਘਿਓ ਤੇਲ ਵਾਲਾ, ਉਹ ਵੀ ਰਾਤ ਨੂੰ ਨਹੀਂ ਖਾਣਾ ਚਾਹੀਦਾ। ਇਹ ਵੀ ਸਾਡੇ ਡਾਈਜੈਸ਼ਨ 'ਚ ਵੀ ਪ੍ਰੋਬਲਮ ਲਿਆਉਂਦਾ ਤੇ ਬਾਕੀ ਸਾਡਾ ਜਿਹੜਾ ਭਾਰ ਆ ਉਹ ਵੀ ਇਹਦੇ ਨਾਲ ਵਧਣਾ ਸ਼ੁਰੂ ਹੋ ਜਾਂਦਾ, ਕਿਉਂਕਿ ਪੂਰੀ ਰਾਤ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਹੁੰਦਾ ਏ ਤੇ ਭੋਜਨ ਨੂੰ ਕਹਿ ਲਓ ਵੀ ਹਜਮ ਕਰਕੇ ਇਹਨੂੰ ਬਾਲ ਕੇ ਜਿਹੜੀ ਐਨਰਜੀ ਬਣਦੀ ਏ, ਸਾਰੀ ਪ੍ਰਕਿਰਿਆ ਨੂੰ ਅਸੀਂ ਮੈਟਾਬੋਲਿਜ਼ਮ ਕਹਿ ਦਿੰਨੇ ਆ, ਇਹ ਸੁਸਤ ਪੈ ਜਾਂਦੀ ਆ। ਸੋ ਜਦੋਂ ਅਸੀਂ ਹੈਵੀ ਭੋਜਨ ਖਾਂਦੇ ਆ ਤਾਂ ਇਹਦੇ ਨਾਲ ਸਾਡੇ ਚਰਬੀ ਜਮ੍ਹਾਂ ਹੁੰਦੀ, ਭਾਰ ਵੱਧਦਾ ਤੇ ਅੱਗੇ ਜਾ ਕੇ ਫੈਟੀ ਲਿਵਰ ਵਰਗੀਆਂ ਪਰੇਸ਼ਾਨੀਆਂ ਆਉਂਦੀਆਂ। ਸੋ ਹੈਵੀ ਮੀਲ ਰਾਤ ਨੂੰ ਬਿਲਕੁਲ ਨਹੀਂ ਲੈਣੀ ਚਾਹੀਦੀ। ਇਹਦੇ ਨਾਲ ਨਾਲ ਮਿਰਚ ਮਸਾਲੇ ਵਾਲਾ ਭੋਜਨ ਵੀ, ਤਲਿਆ ਭੋਜਨ, ਇਹ ਤੋਂ ਵੀ ਪਰਹੇਜ਼ ਕਰਨਾ ਚਾਹੀਦਾ। ਮਿਰਚ ਮਸਾਲੇ ਵਾਲਾ ਭੋਜਨ ਖਾਣ ਨਾਲ ਵੀ ਸਾਡੀ ਜਿਹੜੀ ਨੀਂਦ ਉਹ ਉੱਡਦੀ ਆ ਤੇ ਚਾਹ ਤੇ ਕੌਫੀ ਦਾ ਵੀ ਰਾਤ ਨੂੰ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਸੋ ਦੋਸਤੋ, ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਕਈ ਲੋਕਾਂ ਨੂੰ ਨੀਂਦ ਦੀ ਪਰੇਸ਼ਾਨੀ ਹੁੰਦੀ, ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਭੋਜਨ ਸਾਡੇ ਲਈ ਸਹੀ ਆ ਜਾਂ ਨਹੀਂ ਸਹੀ। ਸੋ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਣੀ ਜ਼ਰੂਰੀ ਆ। ਤੇ ਦੋਸਤੋ, ਕਈ ਭਰਾ ਇਹ ਵੀ ਕਹਿ ਦਿੰਦੇ ਵੀ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਬਣਾਇਆ ਕਰੋ। ਸੋ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਸਾਨੂੰ ਆਪਦੀ ਸਿਹਤ ਖਾਤਰ ਦਿਨ 'ਚ 5 ਤੋਂ 10 ਮਿੰਟ ਜ਼ਰੂਰ ਕੱਢਣੇ ਚਾਹੀਦੇ ਆ। ਸੋ ਵੀਡੀਓ ਨੂੰ ਪੂਰਾ ਸੁਣ ਕੇ ਇਹ 'ਤੇ ਅਮਲ ਜ਼ਰੂਰ ਕਰਿਆ ਕਰੋ, ਤੁਹਾਨੂੰ ਆਪਣੀ ਸਿਹਤ 'ਚ ਪਰਿਵਰਤਨ ਜ਼ਰੂਰ ਮਿਲਣਗੇ। ਸੋ ਇਹ ਜਾਣਕਾਰੀ ਨੂੰ ਵੀ ਸ਼ੇਅਰ ਕਰਿਓ ਤੇ ਆਪਣਾ ਪੇਜ ਆ ਜਿਹੜਾ ਉਹ ਵੀ ਫੋਲੋ ਕਰ ਲਓ, ਤਾਂ ਜੋ ਅੱਗੇ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਉਹ ਵੀ ਤੁਹਾਡੇ ਤੱਕ ਜਿਹੜੀਆਂ ਆਸਾਨੀ ਨਾਲ ਪਹੁੰਚਣ, ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।